ਅੱਛਾ ਜੀ, ਆਪਾਂ ਡਾਕਟਰ ਸਾਹਿਬ ਹੁਣਾਂ ਨਾਲ ਗੱਲ ਕਰਦੇ ਹਾਂ। ਇੱਕ ਮਤਲਬ ਗੱਲ ਡਾਕਟਰ ਸਾਹਿਬ ਹੁਣਾਂ ਦੱਸੀ ਹੈ ਜੀ, ਕਿਸੇ ਨੂੰ ਵੀ ਮਤਲਬ ਜਿੱਦਾਂ ਹਿਊਮਨ ਬਾਡੀ ਦੇ ਤੌਰ ਤੇ, ਜਾਂ ਕੋਈ ਡਾਕਟਰ ਹਿਊਮਨ ਬਾਡੀ ਦੇ ਨੇ ਜੀ Dr Satnam Singh ji, ਸੋ ਇਹਨਾਂ ਨਾਲ ਗੱਲ ਕਰਦੇ ਹਾਂ ਜੀ, ਹਿਊਮਨ ਬਾਡੀ ਬਾਰੇ ਮੈਡੀਸਿਨ ਕੁਝ ਦੱਸ ਰਹੇ ਨੇ। ਹਾਂਜੀ ਡਾਕਟਰ ਸਾਹਿਬ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਵੀਰ ਜੀ, ਆਪਾਂ ਹਿਊਮਨ ਬੋਡੀ ਦੇ ਵਿੱਚ ਮੈਡੀਕਲ ਪ੍ਰੈਕਟੀਸ਼ੀਅਨ ਐਸੋਸੀਏਸ਼ਨ ਪੰਜਾਬ ਦੇ ਗਰੁੱਪ ਮੈਂਬਰ ਹਾਂ ਜੀ, ਤੇ ਆਪਾਂ ਪਹਿਲਾਂ ਹਵਾਲਾ ਦੇ ਚੁੱਕੇ ਆਪਣੇ ਗਰੁੱਪ ਦਾ ਵੀ, ਤੇ ਮੇਰੇ ਸੀਨੀਅਰ ਡਾਕਟਰ ਗੁਰਨੇਕ ਸਿੰਘ ਜੀ, ਡਾਕਟਰ ਪਿਆਰਾ ਸਿੰਘ ਜੀ, ਡਾਕਟਰ ਅਵਤਾਰ ਸਿੰਘ, ਕਿਲਾ ਲਾਲ ਸਿੰਘ ਤੇ ਡਾਕਟਰ ਗਿੱਲ ਸਾਹਿਬ, ਡਾਕਟਰ ਸਤਨਾਮ ਜੀ ਕੜੀਲਾ ਤੋਂ ਤੇ ਹੋਰ ਮੇਰੇ ਸਾਰੇ ਜਿੰਨੇ ਵੀ ਗਰੁੱਪ ਮੈਂਬਰ ਆ, ਉਹਨਾਂ ਨੂੰ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਠੀਕ ਹੈ ਜੀ। ਠੀਕ ਹੈ ਜੀ।
ਕੁਝ ਵਿਛੜੀਆਂ ਰੂਹਾਂ ਵਾਂ ਆਪਣੀਆਂ।
ਅੱਛਾ ਜੀ।
ਪ੍ਰਮਾਤਮਾ ਉਹਨਾਂ ਦੇ ਪਰਿਵਾਰ ਨੂੰ ਭਾਣਾ ਬਖਸ਼ਣ ਦੇ।
ਬਿਲਕੁਲ ਜੀ।
ਬਾਕੀ ਹਿਊਮਨ ਬੋਡੀ ਦੇ ਵਿੱਚ ਆਪਾਂ ਮੈਡੀਸਨ ਆਯੁਰਵੈਦ ਦੇ ਵਿੱਚ ਦੇਸੀ ਨਾਲ ਜੁੜੇ ਹੋਏ ਹਾਂ।
ਅੱਛਾ ਜੀ।
ਜਿਹਦੇ ਕੁਝ ਕੁ ਫਾਰਮੂਲੇ ਆਪਣੇ ਤਿਆਰ ਕੀਤੇ ਹੋਏ ਆ।
ਅੱਛਾ ਜੀ।
ਤੇ ਕੁਝ ਕੁ ਆਪਾਂ ਸਲਾਹ ਮਸ਼ਵਰਾ ਗੁਜੰਟ ਵੀ ਇਹਨਾਂ ਵੀ ਕੀਤਾ ਹੈ।
ਠੀਕ ਹੈ ਜੀ।
ਤੇ ਹਿਊਮਨ ਬੋਡੀ ਦੇ ਵਿੱਚ ਆਪਾਂ ਸਪਰਮ ਨਿਲ ਹੋ ਗਏ, ਜਿਸ ਤਰ੍ਹਾਂ ਸਪਰਮ ਕਾਊਂਟ ਘੱਟ ਵਾ।
ਹਾਂਜੀ ਹਾਂਜੀ
ਹਿਊਮਨ ਬੋਡੀ ਦੇ ਵਿੱਚ ਆਪਾਂ
ਹਾਂਜੀ, ਮੋਸਟਲੀ ਇਹ ਪ੍ਰੋਬਲਮ ਚੱਲ ਰਹੀ ਹੈ ਜੀ।
ਹਾਂ, ਆਮ ਕਿਉਂਕਿ ਆਪਣਾ ਦਾ ਖਾਣਾ ਪੀਣਾ ਸਹੀ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ
ਆਪਾਂ ਫਾਸਟ ਫੂਡ ਜ਼ਿਆਦਾ ਖਾਣ ਦੇ ਚੱਕਰ ਦੇ ਵਿੱਚ ਆਪਾਂ ਬਿਮਾਰੀਆਂ ਨੂੰ ਸੱਦਾ
ਆ ਬਿਲਕੁਲ ਜੀ, ਅੱਜ ਕੱਲ ਜਿਵੇਂ ਮੰਨ ਕੇ ਚੱਲੋ ਵੀ DNA ਵੀ ਚੇਂਜ ਹੋ ਰਹੇ ਸਬਜ਼ੀਆਂ ਦੇ।
ਨੂੰ ਆਪਣੇ ਨੂੰ ਹਿਊਮਨ ਬੋਡੀ ਦੀ ਮੈਡੀਸਿਨ ਦੀ ਲੋੜ ਹੋਵੇ ਤਾਂ ਉਹ ਮੇਰੇ ਨੰਬਰ ਦੋਨੋਂ ਸੇਵ ਕਰ ਸਕਦਾ, 9779527401।
ਠੀਕ ਹੈ ਜੀ।
9779527401, 78141 7528828।
ਠੀਕ ਹੈ ਜੀ।
78141 75828।
ਠੀਕ ਹੈ ਜੀ।
ਦੋਨੋਂ ਨੰਬਰ ਸੇਵ ਕਰ ਸਕਦਾ ਮੇਰਾ ਵੀਰ, ਕੋਈ ਵੀ ਪਰਸਨਲ ਤੌਰ ਤੇ ਪੁੱਛ ਕੇ, ਆਪਣੀ ਇਹ ਚੀਜ਼ ਨੂੰ ਗੁਪਤ ਰੱਖਦੇ ਹੋਏ ਆਪਾਂ ਮੈਡੀਸਿਨ ਬਾਰੇ।
ਠੀਕ ਹੈ ਜੀ। ਆਪਣਾ ਕਲੀਨਿਕ ਦਾ ਐਡਰੈਸ ਥੋੜਾ?
ਕਲੀਨਿਕ ਦਾ ਐਡਰੈਸ ਮੇਰਾ ਪਿੰਡ ਹਰਚੋਵਾਲ ਤੇ ਕਲੀਨਿਕ ਆਪਣਾ ਭੇੜ ਪੱਤਣ, ਚੱਡਾ ਸ਼ੂਗਰ ਮਿਲ ਦੇ ਸਾਹਮਣੇ।
ਠੀਕ ਹੈ ਜੀ।
ਠੀਕ ਹੈ ਜੀ। ਕੋਈ ਵੀ ਮੇਰਾ ਵੀਰ ਕਾਲ ਕਰ ਸਕਦਾ 9 ਵਜੇ ਤੋਂ ਸ਼ਾਮ 5 ਵਜੇ ਤੱਕ।
ਠੀਕ ਹੈ ਜੀ, ਠੀਕ ਹੈ ਜੀ। ਧੰਨਵਾਦ ਜੀ ਡਾਕਟਰ ਸਾਹਿਬ।